ਤੇ ਕਮਾਲ ਦੀ ਗੱਲ ਹੈ, ਭੇਡਾਂ ਨੇ ਆਪਣੇ ਬਾਬੇ ਸੱਚੇ ਸਾਬਤ ਕਰਨ ਦਿਆਂ ਮਾਰਿਆ ਗੁਰੂ ਵੀ ਲਿਆ ਕੇ ਤੇ ਆਪਣੇ ਬਾਬਿਆਂ ਵਰਗੇ ਆਮ ਇਨਸਾਨ ਹੀ ਬਣਾ ਕੇ ਖੜੇ ਕਰਤੇ। ਕਿਹਨਾਂ ਨੇ? ਭੇਡਾਂ ਨੇ। ਕਿਹੜੀਆਂ ਭੇਡਾਂ? ਜਦੋਂ ਕੋਈ ਮੇਰੇ ਵਰਗਾ ਪ੍ਰਚਾਰਕ ਇਹਨਾਂ ਬਾਬਿਆਂ ਦੇ ਬਾਰੇ ਬੋਲ ਨਾ ਵੀ ਨਸ਼ਾ ਤਸਕਰ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਬਿਕਰਮ ਸਿੰਘ ਮਜੀਠੀਏ ਨੂੰ, ਤੇ ਗਾੜੀਆਂ ਭੇਡਾਂ ਹੀ ਕਹਿਣਗੀਆਂ। ਵੇਖੋ ਜੀ, ਤੁਸੀਂ ਕਹਿੰਦੇ ਵੀ ਕਿਸੇ ਦੇਹਧਾਰੀ ਨੂੰ ਗੁਰੂ ਨਾ ਮੰਨੋ, ਭੇਡਾਂ ਦੀਆਂ 10 ਗੁਰੂ ਹੋਏ, ਉਹ ਵੀ ਦੇਹਧਾਰੀ ਹੋਏ ਆ। ਪਹਿਲੀ ਗੱਲ ਮੈਂ ਨਹੀਂ ਮੰਨਦਾ ਜੋਤ ਰੂਪ ਹੋਏ ਆ, ਇਹ ਸੱਚਾਈ ਆ, ਦੇਹਧਾਰੀ ਨਹੀਂ ਹੋਏ, ਨਾ ਨਾ, ਜੋਤ ਰੂਪ ਹੋਏ ਆ। ਤੇ ਜੇ ਭੇਡਾਂ ਦੇ ਕਹਿਣ ਮੁਤਾਬਕ ਮੰਨ ਵੀ ਲਈਏ ਵੀ ਦੇਹਧਾਰੀ ਹੋਏ ਆ, ਤਾਂ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਵਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਹਿਣ ਦੀ ਜੁਰਤ ਰੱਖੀ। ਤੁਹਾਡੇ ਵਾਲੇ ਜਿਨ੍ਹਾਂ ਨੂੰ ਤੁਸੀਂ ਗੁਰੂਆਂ ਨਾਲ ਕੰਪੈਰੀਜ਼ਨ ਕਰ ਰਹੇ ਜੇ, ਲੀਡਰਾਂ ਦੇ ਜਾ ਕੇ ਪੈਰਾਂ 'ਚ ਪੈਂਦੇ ਫਿਰਦੇ ਆ, ਤੁਹਾਡੇ ਵਾਲੇ ਵੱਡੇ ਮੰਨੀਏ ਕਿ ਗੁਰੂ ਸਾਹਿਬ ਵੱਡੇ ਮੰਨੀਏ? ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਉਹਨਾਂ ਨੇ ਮੂੰਹੋਂ ਸੀ ਨਹੀਂ ਨਿਕਲੀ, ਤੱਤਾ ਰੇਤਾ ਸਿਰ ਦੇ ਵਿੱਚ ਪਾਇਆ ਗਿਆ, ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ। ਦੱਸੋ ਤੁਹਾਡੇ ਵਾਲੇ ਵੱਡੇ ਮੰਨੀਏ ਕਿ ਗੁਰੂ ਸਾਹਿਬ ਨੂੰ ਵੱਡੇ ਮੰਨੀਏ? ਇਹਨਾਂ ਦੀ ਦੇਣ ਕੀ ਹੈ? ਇਹਨਾਂ ਦਾ ਇਤਿਹਾਸ ਕੀ ਹੈ? ਤੁਹਾਡੇ ਆ ਜਿਹੜੇ ਬੇਆਸ ਵਾਲੇ ਆ, ਜਿਨ੍ਹਾਂ ਦਾ ਕੋਈ ਆਸ ਨਹੀਂ ਲਈ ਜਾ ਸਕਦੀ, ਜਿਨ੍ਹਾਂ ਤੋਂ ਕੋਈ ਆਸ ਨਹੀਂ ਲਈ ਜਾ ਸਕਦੀ, ਬੇਆਸ ਵਾਲੇ, ਇਹਨਾਂ ਦੀ ਦੇਣ ਕੀ ਹੈ? ਮੱਥੇ ਟਿਕਾਉਣ ਤੱਕ ਸੀਮਤ ਹੈ ਕੇਵਲ ਇਹ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਚਾਰ ਜੰਗਾਂ ਲੜੀਆਂ ਗੁਰੂ ਸਾਹਿਬ ਨੇ। ਤੇ ਪੁੱਛੋ ਵੀ ਤੁਹਾਡੇ ਵਾਲੇ ਦੇਣ ਕੀ ਆ? ਜੇ ਕਿਸੇ ਦੇ ਧਰਮ ਨੂੰ ਖਤਰਾ ਪਿਆ, ਆਪਣਾ ਸੀਸ ਗੁਰੂ ਤੇਗ ਬਹਾਦਰ ਸਾਹਿਬ ਨੇ ਕਟਾਤਾ ਕਿਸੇ ਦਾ ਧਰਮ ਬਚਾਉਣ ਦੀ ਖਾਤਰ, ਤੁਹਾਡੇ ਵਾਲਿਆਂ ਦੀ ਦੇਣ ਕੀ ਆ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਾਰ ਪੁੱਤ, ਆਪਦੀ ਮਾਂ, ਆਪਦੇ ਪਿਤਾ, ਆਪਦਾ ਸਰਬੰਸੀ ਵਾਰ ਕੇ ਸਾਰਾ ਸਾਡੇ ਵੱਲ ਕਰਤਾ। ਇਨ ਪੁੱਤਰਨ ਕੇ ਸੀਸ ਪਰਿਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਵਾ ਜੀਵਤ ਕਈ ਹਜ਼ਾਰ। ਹੁਣ ਪੁੱਛੋ ਭੇਡਾਂ ਨੂੰ, ਭੇਡੋ ਤੁਹਾਡੇ ਵਾਲੇ ਦੀ ਦੇਣ ਕੀ ਆ? ਕੇਵਲ ਜਾ ਕੇ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਏ ਨੂੰ ਮਿਲਣਾ, ਇਹ ਦੇਣ ਆ ਇਹਨਾਂ ਦੀ? ਸਵਾਲ ਕਰਾਂ। ਕੇਵਲ ਮੱਥੇ ਟਿਕਾਉਣ ਤੱਕ ਸੀਮਤ ਰਹਿਣਾ, ਇਹ ਦੇਣ ਆ ਇਹਨਾਂ ਦੀ? ਸਵਾਲ ਕਰਾਂ। ਹੁਣ ਸਵਾਲ ਇਹ ਪੈਦਾ ਹੁੰਦਾ ਵਾ ਵੀ ਲੀਡਰਾਂ ਦੀ ਇੰਨੀ ਚਮਚਾਗਿਰੀ ਕਰਦੇ ਕਿਉਂ ਆ ਇਹ ਬਾਬੇ? ਬਾਬੇ ਲੀਡਰਾਂ ਦੀ ਚਮਚਾਗਿਰੀ ਕਰਦੇ ਆ, ਲੀਡਰ ਬਾਬਿਆਂ ਦੀ ਕਰਦੇ ਆ। ਇਹ ਅੰਦਰੇ ਅੰਦਰ ਦਾ ਘਪਲਾ ਕੀ ਆ? ਅੰਦਰੇ ਅੰਦਰ ਦਾ ਮਸਲਾ ਕੀ ਆ? ਤੇ ਮਸਲਾ ਇਹ ਆ, ਸਿੱਧੀ ਔਰ ਸਾਫ਼ ਗੱਲ ਕਰਾਂ, ਮਸਲਾ ਇਹ ਆ ਵੀ ਬਾਬਿਆਂ ਨੇ ਕਰਨੀਆਂ ਹੁੰਦੀਆਂ ਕਾਲੀਆਂ ਕਰਤੂਤਾਂ, ਸਰਸੇ ਵਾਲਾ ਕਰਦਾ ਨਾ ਕਾਲੀਆਂ ਕਰਤੂਤਾਂ, ਤੇ ਕਾਲੀਆਂ ਕਰਤੂਤਾਂ ਕਿਤੇ ਦੁਨੀਆ ਦੇ ਸਾਹਮਣੇ ਆ ਨਾ ਜਾਣ, ਲੀਡਰਾਂ ਦੀ ਸਹਾਇਤਾ ਲੈਂਦੇ ਆ। ਲੀਡਰ ਆਪ ਵੀ ਕਾਲੀਆਂ ਕਰਤੂਤਾਂ ਇਹਨਾਂ ਬਾਬਿਆਂ ਮਗਰ ਲੱਗ ਕੇ ਕਰਦੇ ਆ, ਤੇ ਲੀਡਰਾਂ ਦੇ ਸਿਰ ਤੋਂ ਇਹਨਾਂ ਬਾਬਿਆਂ ਨੂੰ ਸਿਕਿਉਰਿਟੀਆਂ ਮਿਲੀਆਂ ਵਾ। ਪਹਿਲਾ ਪੁਆਇੰਟ, ਲੀਡਰਾਂ ਸਿਰ ਤੋਂ ਇਹਨਾਂ ਬਾਬਿਆਂ ਨੂੰ ਸਿਕਿਉਰਿਟੀਆਂ ਮਿਲੀਆਂ ਵਾ। ਬਾਬਿਆਂ ਨੂੰ ਚੰਗੀਆਂ ਕਰੋੜਾਂ ਅਰਬਾਂ ਦੀਆਂ ਕੋਠੀਆਂ ਮਿਲੀਆਂ ਵਾ। ਕਿਹਨਾਂ ਸਿਰੋਂ? ਸਰਕਾਰਾਂ ਸਿਰੋਂ। ਲੋਕਾਂ ਦੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ ਕਰਨੇ ਹੁੰਦੇ ਆ, ਉਹ ਕਿਹਨਾਂ ਸਿਰੋਂ ਹੋਣ ਡਿਆ ਸਾਰਾ ਕੁਝ? ਆ ਲੀਡਰਾਂ ਸਿਰੋਂ। ਕਿਸੇ ਦਾ ਘਰ ਗਰੀਬ ਦਾ ਹੜੱਪਣਾ ਵਾ, ਕਿਸੇ ਦੀ ਪੈਲੀ ਬਾਬੇ ਹੁਣੀ ਡੇਰਾ ਵੱਡਾ ਕਰਨ ਡਏ ਆ, ਅੱਗੇ ਕਿਸੇ ਦੀ ਪੈਲੀ ਆ ਗਈ, ਕਿਸੇ ਦੇ ਖੇਤ ਆ ਗਏ, ਕਿਸੇ ਦੀ ਜ਼ਮੀਨ ਆ ਗਈ, ਉਹ ਜ਼ਮੀਨ ਹੁਣ ਕਬਜ਼ਾ ਕਰਨਾ ਵਾ। ਡੇਰੇ ਦੇ ਇਕੱਲੇ ਦੇ ਵੱਸ ਦੀ ਗੱਲ ਨਹੀਂ ਗੀ, ਮਗਰੋਂ ਸਰਕਾਰ ਦਾ ਜ਼ੋਰ ਪਾਉਣਾ ਵਾ। ਸਰਕਾਰ ਦਾ ਜ਼ੋਰ ਪਊਗਾ, ਹਕੂਮਤ ਦਾ ਜ਼ੋਰ ਪਊਗਾ, ਡੇਰਾ ਵੱਡਾ ਕਰਨ ਦੇ ਮਾਰੇ ਕਿਸੇ ਗਰੀਬ ਦੀ ਜ਼ਮੀਨ ਤੇ ਕਬਜ਼ਾ, ਉਹ ਸਾਥ ਕੌਣ ਦਿੰਦਾ ਵਾ? ਲੀਡਰ। ਹੋਰ ਅੱਗੇ ਵਧੋ। ਹੁਣ ਸਵਾਲ ਇਹ ਪੈਦਾ ਹੁੰਦਾ ਨਾ ਵੀ ਬਾਬਿਆਂ ਨੂੰ ਫਾਇਦਾ ਹੋ ਗਿਆ ਲੀਡਰਾਂ ਕਰਕੇ, ਲੀਡਰਾਂ ਨੂੰ ਫਾਇਦਾ ਕੀ ਆ? ਲੀਡਰਾਂ ਨੂੰ ਫਾਇਦਾ ਇਹ ਆ ਵੀ ਜਦੋਂ ਕਿਤੇ ਵੋਟਾਂ ਦਾ ਮੌਸਮ ਚੱਲਦਾ ਵਾ, ਜਦੋਂ ਕਿਤੇ ਵੋਟਾਂ ਦਾ ਮੌਸਮ ਚੱਲਦਾ ਵਾ, ਤੇ ਉਦੋਂ ਬੜੇ ਬੜੇ ਲੀਡਰ ਇਹਨਾਂ ਬਾਬਿਆਂ ਨੂੰ ਕਹਿੰਦੇ ਆ ਵੀ ਭੇਡਾਂ ਨੂੰ ਕਹਿ ਕੇ ਸਾਡੇ ਵੱਲ ਵੋਟਾਂ ਪਵਾਓ। ਹੁਣ ਕਿੰਨੀ ਭੇਡ, ਕਿੰਨੀਆਂ ਭੇਡਾਂ ਮੁੱਕਦੀਆਂ ਹੀ ਨਹੀਂ, ਅਣਗਿਣਤ ਭੇਡਾਂ ਬਿਆਸ ਡੇਰੇ ਦੀਆਂ ਵਾ, ਕਿੰਨੀਆਂ ਭੇਡਾਂ, ਅਣਗਿਣਤ ਭੇਡਾਂ। ਆ ਜਿਹੜਾ ਸਰਸੇ ਵਾਲਾ ਬਾਬਾ ਵਾ ਰਾਮ ਰਹੀਮ, ਇਹਦੀਆਂ ਕਿੰਨੀਆਂ ਭੇਡਾਂ ਵਾ। ਹੁਣ ਇਹਨਾਂ ਡੇਰੇਦਾਰਾਂ ਦੀਆਂ ਜਿਹੜੀਆਂ ਭੇਡਾਂ ਵਾ, ਉਹ ਡੇਰੇਦਾਰ ਕਹਿ ਕੇ ਜਦੋਂ ਬੜੇ ਬੜੇ ਲੀਡਰ ਪ੍ਰਧਾਨ ਮੰਤਰੀਆਂ ਦਾ ਡੇਰਿਆਂ ਜਾ ਕੇ ਸੰਗਤਾਂ ਨੂੰ ਐ ਕਰਦੇ ਆ, ਕਿਉਂ ਸੰਗਤ ਜੀ? ਉਦੋਂ ਭੇਡਾਂ ਆਪਣੇ ਆਪ ਹੀ ਉਹਨਾਂ ਵੱਲ ਚੱਲ ਜਾਂਦੀਆਂ, ਸਾਡੇ ਗੁਰੂ ਨਾਲ ਤੁਰਿਆ ਫਿਰਦਾ ਲੀਡਰ ਆ, ਇਹਨੂੰ ਵੋਟ ਪਾਉਣੀ ਆ। ਪਹਿਲੀ ਗੱਲ। ਦੂਜੀ ਗੱਲ, ਜਦੋਂ ਬਾਬਾ ਜੀ ਹੁਣੀ ਕੰਨਾਂ 'ਚ ਨਾਮਦਾਨ ਦਿੰਦੇ ਆ, ਬਾਬਾ ਜੀ ਹੁਣੀ ਉਦੋਂ ਵੀ ਪ੍ਰਮੋਟ ਕਰਦੇ ਆ, ਜੇ ਵੋਟ ਪਾਉਣੀ ਆ ਉਹ ਫਲਾਣੇ ਲੀਡਰ ਨੂੰ ਪਾਉਣੀ। ਕਿਉਂ? ਕਿਉਂਕਿ ਅੰਦਰ ਹੀ ਅੰਦਰ ਜਦੋਂ ਬਾਬੇ ਹੁਣੀ ਘਪਲਾ ਕਰਦੇ ਆ ਨਾ, ਜਾਂ ਜਦੋਂ ਨਸ਼ਾ ਤਸਕਰ ਮਜੀਠੀਏ ਨੂੰ ਮਿਲਣ ਜਾਂਦੇ ਆ, ਹੁਣ ਸਵਾਲ ਇਹ ਆ ਵੀ ਜੈਸੀ ਸੰਗਤ ਵੈਸੀ ਰੰਗਤ। ਜਿਹੜਾ ਬੰਦਾ ਆਪ ਨਸ਼ਾ ਤਸਕਰ ਨੂੰ ਮਿਲਣ ਜਾਊਗਾ ਉਹ ਆਪ ਕਿਵੇਂ ਦਾ ਹੋਊਗਾ, ਮੈਨੂੰ ਦੱਸਣ ਦੀ ਲੋੜ ਨਹੀਂ। ਰਾਮ ਰਹੀਮ ਦੀਆਂ ਕਰਤੂਤਾਂ ਕੀ ਸੀ, ਗੁਫਾ ਦੇ ਵਿੱਚ ਕੀ ਕਰਦਾ ਸੀ? ਬਲਾਤਕਾਰ ਕਰਦਾ ਸੀ, ਲੋਕਾਂ ਦੀਆਂ ਬੱਚੀਆਂ ਦੀ ਬੇਪਤੀ ਕਰਦਾ ਸੀ, ਲੀਡਰਾਂ ਨਾਲ ਪੂਰਾ ਸਾਥ ਸੀਗਾ। ਕਿਉਂ? ਵਿੱਚ ਲੀਡਰਾਂ ਨੂੰ ਵੋਟਾਂ ਦਾ ਫਾਇਦਾ ਵਾ। ਬਾਬਿਆਂ ਸਿਰੋਂ ਲੀਡਰਾਂ ਨੂੰ ਫਾਇਦਾ, ਲੀਡਰਾਂ ਸਿਰੋਂ ਬਾਬਿਆਂ ਨੂੰ ਫਾਇਦਾ। ਇਹਨਾਂ ਦੀਆਂ ਤਾਂ ਸਾਂਝਾਂ ਇੱਕ ਦੂਜੇ ਨਾਲ ਜ਼ਿਆਦੀਆਂ, ਹੋਰ ਗੱਲ ਨਹੀਂ ਕੋਈ ਵੀ।
ਤੇ ਇੱਕ ਕਿੱਥੇ ਸਾਡੇ ਗੁਰੂ ਹੀ, ਜਿਹੜੇ ਗੁਰੂ ਨੇ ਮੂੰਹ ਤੇ ਬਾਬਰ ਨੂੰ ਯਾਬਰ ਕਹਿਣ ਦੀ ਜੁਰਤ ਰੱਖੀ। ਮਾਫ ਕਰਨਾ, ਅੱਜ ਦੇ ਕਿਸੇ ਦੀ ਇੰਨੀ ਔਕਾਤ ਨਹੀਂ ਹੁੰਦੀ ਵੀ ਪਿੰਡ ਦਾ ਸਰਪੰਚ ਕਿਤੇ ਇੰਟਰਲੌਕ ਇੱਟ ਦੇ ਵਿੱਚੋਂ ਪੈਸੇ ਖਾ ਜਾਵੇ ਤੇ ਕਿਤੇ ਸਰਪੰਚ ਨੂੰ ਜਾ ਕੇ ਪੁੱਛਣਾ, ਉਹ ਸਰਪੰਚ ਸਾਡੀ ਗਲੀ ਦੇ ਵਿੱਚ ਇੰਟਰਲੌਕ ਇੱਟ ਲੱਗਣੀ ਸੀ, ਪੈਸੇ ਕਿੱਥੇ ਆ, ਇੱਟ ਕਿੱਥੇ ਆ? ਮਾਫ ਕਰਨਾ, ਜਿਹੜੇ ਸਾਡੀ ਸਰਪੰਚ ਨੂੰ ਆਹ ਗੱਲ ਪੁੱਛਣ ਦੀ ਔਕਾਤ ਨਹੀਂ ਹੁੰਦੀ, ਕਿੱਥੇ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ ਬਾਬਰ ਨੂੰ ਯਾਬਰ ਕਿਹਾ, ਕਿੱਥੇ ਗੁਰੂ ਰਾਮਦਾਸ ਭਾਈ ਜੇਠਾ, ਜਦੋਂ ਬਾਹਮਣਾਂ ਨੇ ਅਕਬਰ ਦੇ ਦਰਬਾਰ ਦੇ ਵਿੱਚ ਸ਼ਿਕਾਇਤ ਕੀਤੀ ਗੁਰੂ ਅਮਰਦਾਸ ਪਾਤਸ਼ਾਹ ਦੀ, ਤੇ ਕਿੱਥੇ ਭਾਈ ਜੇਠਾ ਜੀ ਜਾ ਕੇ ਗਰਜ ਕੇ ਬਾਣੀ ਦੀ ਵਿਆਖਿਆ ਕਰਦੇ ਆ ਭਾਈ ਜੇਠਾ। ਹੁਣ ਸਵਾਲ, ਅੱਜ ਦੇ ਸਾਡੀ ਜੁਰਤ ਸਰਪੰਚ ਸਾਹਮਣੇ ਨਹੀਂ ਹੁੰਦੀ, ਮਾਫ ਕਰਨਾ, ਕੁਛ ਕਹਿੰਦੀ। ਜਿਹੜੇ ਲੋਕ ਮਾਫ ਕਰਨਾ ਅੱਜ ਐਮਐਲਏ ਐਮਪੀਆਂ ਨੂੰ ਗਾਲਾਂ ਕੱਢਦੇ ਹਨ, ਜਦੋਂ ਕਿਤੇ ਪਿੰਡ ਦੇ ਵਿੱਚ ਫੇਰੀ ਪਾਉਣ ਆਵੇ ਐਮਪੀ ਐਮਐਲਏ ਤੇ ਗਾੜੀ ਹੋ ਕੇ ਬੂਹੇ ਖੋਲ ਕੇ ਤੇ ਬਾਹਰ ਕੱਢਦੇ, ਆਓ ਮੰਤਰੀ ਸਾਹਿਬ, ਆਓ ਵਿਧਾਇਕ ਜੀ, ਐਂ ਕਰਦੇ ਵੀ ਵੇਖੇ ਜੀ। ਬੋਲੋ ਭਾਈ, ਹੋ ਰਿਹਾ ਇਦਾਂ ਕਿ ਨਹੀਂ ਹੋ ਰਿਹਾ? ਕੈਮਰਾ ਮੇਰੇ ਵੱਲ ਹੀ ਆ, ਤੁਹਾਡੇ ਵੱਲ ਨਹੀਂ ਕੈਮਰਾ, ਤੁਸੀਂ ਬੋਲ ਭੋ ਰਿਹਾ ਨਾ, ਸਿਰੇ ਲੱਗੇ ਆ। ਤੇ ਮੇਰੀ ਬੇਨਤੀ ਆ ਸਿੱਖੋ, ਨਿਕਲੋ ਇਹਨਾਂ ਦੇ ਚੰਗਲਾਂ 'ਚ। ਬਾਬੇ ਲੀਡਰਾਂ ਦੇ ਯਾਰ, ਲੀਡਰ ਬਾਬਿਆਂ ਦੇ ਯਾਰ। ਹੁਣ ਸਾਡੇ ਵਾਲੇ ਜਾ ਜਾ ਕੇ ਬਾਬਿਆਂ ਦੇ ਗਾੜੀ ਮੱਥੇ ਟੇਕ ਟੇਕ, ਬਾਬਾ ਜੀ ਕਰੋ ਕਿਰਪਾ, ਬਾਬਾ ਜੀ ਮੇਰਾ ਗੋਡਾ ਬੜਾ ਦੁਖਦਾ, ਤੇ ਬਾਬਿਆਂ ਦੇ ਬੜੇ ਬੜੇ ਹਸਪਤਾਲ ਆ। ਜਾ ਜਾ ਕੇ ਆ ਜਿਹੜੇ ਨਾਨਕਸਰੀਆਂ ਦੇ ਬਾਬਿਆਂ ਦੇ ਲੰਮੇ ਝੱਗੇ ਵਾਲੇ ਸਾਧ, ਜਾ ਜਾ ਕੇ ਸਾਡੇ ਵਾਲੇ ਉਹਨਾਂ ਦੇ ਕੋਲ, ਬਾਬਾ ਜੀ ਕਰੋ ਕੋਈ ਕਿਰਪਾ, ਆ ਬੱਚਾ ਪੜ੍ਹਾਈ ਦੇ ਵਿੱਚ ਮਨ ਨਹੀਂ ਲਾਉਂਦਾ। ਉਹ ਲਾਗੇ ਮਗਰ ਚੇਲੇ ਆਸਰੇ ਹੁੰਦੇ, ਬਾਬੇ ਦੇ ਜਵਾਕ ਰੋਂਦੇ, ਜਿਹਨੂੰ ਪੁੱਛਦਾ ਆ ਕੇ ਉਹ ਕਿਹੜੇ ਬਾਬੇ ਦੀ ਗੱਲ ਕਰਦਾ ਜਿਹੜਾ ਕੁਰਸੀ ਦੇ ਬਰਾਬਰ ਬੈਠਾ ਗੁਰੂ ਗ੍ਰੰਥ ਸਾਹਿਬ ਦੇ ਉਹਦੀ। ਉਹ ਜਾ ਜਾ ਕੇ ਸਾਡੇ ਲੋਕ, ਬਾਬਾ ਜੀ ਕਰੋ ਕੋਈ ਕਿਰਪਾ, ਬੱਚਾ ਪੜ੍ਹਾਈ 'ਚ ਮਨ ਨਹੀਂ ਟਿਕਦਾ। ਉਹ ਲਾਗੇ ਚੇਲੇ ਆਸਰੇ ਬਾਬੇ ਦੇ ਨਿਆਣੇ ਰੋਂਦੇ ਆ। ਆ ਸਾਡੇ ਵਾਲੇ ਜਾਣਗੇ ਨਕੋਦਰ, ਉਹ ਸਾਈਂ ਨੇ ਆਪ ਐ 4-4 5-5 ਸਿਗਰਟਾਂ ਅੜਾਈਆਂ ਹੁੰਦੀਆਂ ਹੱਥ 'ਚ, ਤੇ ਸਾਡੀਆਂ ਬੀਬੀਆਂ ਥੱਲੇ ਹੱਥ ਜੋੜ ਕੇ, ਸਾਈਂ ਜੀ ਕਰੋ ਕਿਰਪਾ, ਮੇਰਾ ਘਰ ਵਾਲਾ ਸ਼ਰਾਬ ਬੜੀ ਪੀਂਦਾ, ਸ਼ਰਾਬ ਨਹੀਂ ਛੱਡਦਾ। ਉਹ ਲਾਗੇ ਚੇਲੇ ਹੱਸ ਰਹੇ ਆ। ਪੁੱਛੋ ਕਿਉਂ? ਉਹ ਆਂਦੇ ਬਾਬੇ ਦੇ ਆਪ ਦੇ ਫੇਫੜੇ ਜਵਾਬ ਦੇ ਗਏ ਬੀੜੀਆਂ ਪੀ ਪੀ ਨਕੋਦਰ ਵਾਲੇ ਸਾਈਂ ਦੀਆਂ। ਉਹ ਬਾਬੇ ਦੇ ਆਪ ਦੇ ਫੇਫੜੇ ਜਵਾਬ ਦੇ ਗਏ, ਪੁੱਛੋ ਤੇਰੇ ਘਰ ਵਾਲੇ ਦੀ ਸ਼ਰਾਬ ਕਿਵੇਂ ਛਡਾ ਦੂਗਾ? ਸਿੱਖੋ, ਇੱਕੋ ਇੱਕੋ ਹੈ ਭਾਈ, ਇੱਕੋ ਹੈ ਸਾਹਿਬ ਮੇਰਾ, ਇੱਕੋ ਹੈ। ਗੁਰੂ ਗ੍ਰੰਥ ਸਾਹਿਬ ਦੇ ਹੁੰਦਿਆਂ ਸਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ ਆ। ਜਿਹੜਾ ਕੱਟਾ ਵਛਾ ਆਪਦੀ ਮਾਂ ਨੂੰ ਛੱਡ ਕੇ ਦੂਜੀ ਗਾਂ ਮੱਝ ਦੇ ਥੱਲੇ ਦੁੱਧ ਲੱਭਣ ਜਾਵੇ, ਨਾਸਾਂ ਤੇ ਲੱਤਾਂ ਖਾ ਕੇ ਮੁੜਦਾ ਹੁੰਦਾ ਜੀ। ਮੁੜਦਾ ਕਿ ਨਹੀਂ ਮੁੜਦਾ? ਮੁੜਦਾ ਨਾ ਸੰਗਤ ਜੀ। ਤੇ ਸਿੱਖੋ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ।